ਖੁੰਬ ਠਾਪੀ ਆ। ਭਾਵੇਂ ਜਿਵੇਂ ਮਰਜ਼ੀ ਮੁੱਦੇ ਪੈ ਕੇ ਕਰਾ ਲਓ ਤੇ ਭਾਵੇਂ ਸਿੱਧੇ ਪੈਰ ਕੇ ਕਰਾ ਲਓ ਤੇ ਭਾਵੇਂ ਜੇ ਮਰਜ਼ੀ ਕਰਾ ਲਓ।
ਨਹੀਂ ਖੁੰਬ ਠੱਪ ਨਹੀਂ ਅਸੀਂ ਮਾੜਾ ਅੱਛੇ ਵਾਲੇ ਪ੍ਰੋਡਕਟ ਭੈਣ ਤੋਂ ਪੁੱਛਾਂਗੇ ਉਹ ਲਾਵਾਂਗੇ।
ਮੁੰਡਾ ਕਹਿੰਦੇ ਰੈਡੀ ਆ ਕੰਮ ਓਕੇ ਆ
ਹਾਂ ਕਾਕਾ ਦੀ ਨਾ ਕੱਲੇ ਖੀਰੇ ਦੀ ਨੇ
ਹਾਂ
ਜਾ ਮੰਮੀ ਮੂੰਹ ਧੋਇਆ ਫਿਰ
ਮੈਂ ਤਾਂ ਨਾ ਧੋਣ ਜਾਣਾ ਨਾ ਮੈਂ ਲਾਉਣਾ ਤੇ ਨਾ ਮੈਨੂੰ ਕਿਉਂ।
ਭੈਣ ਜੀ ਕੋਈ ਲਾਉਣਾ ਲੂਣਾ
ਮੈਂ ਬੈਠੀ ਮੈਂ ਕੰਮ ਕਰਾਉਂਦੀ ਪਈ ਮੈਂ
ਇਹ ਤਾਂ ਗਲਤ ਗੱਲ ਆ ਨਾ ਨਾ ਅਗਲੀ ਬੁੱਕਲ ਨੂੰ
ਕਰਾਉਣਾ ਹੀ ਪੈਣਾ ਨਹੀਂ ਨਹੀਂ ਬਈ ਕਰਾਉਣਾ ਹੀ ਮੈਂ ਨਹੀਂ ਨਹੀਂ ਮੰਮੀ ਜੀ ਤੁਸੀਂ
ਵਿਆਹ ਤੇ ਤੁਸੀਂ ਜਾਣਾ ਨਾ ਮੈਂ ਵਿਆਹ ਤੇ ਤਾਂ ਨਹੀਂ ਜਾਣਾ।
ਤੇ ਵਿਆਹ ਵੇਖਣਾ ਤਾਂ ਹੈਗਾ
ਸਾਡੇ ਨਾਲ ਬੜੀ ਬਣੋਗੇ ਅੱਜ।
ਕਾਕੇ ਦਾ ਰਿਜ਼ਲਟ ਮਿਲ ਰਿਹਾ ਦੇਖੋ।
ਆਏ ਓਏ
ਚਿੱਟਾ ਚਿੱਟਾ ਲੱਗ ਰਿਹਾ ਨਾ।
ਹਾਂ ਕਾਕਾ ਸੱਚੀ ਗੱਲਾਂ ਹੀ ਤਾਂ ਨਿਕਲੇ ਗਲੋ ਜ਼ਿਆਦਾ
ਨਿਕਲ ਆਈਆਂ ਮੇਰੀ
ਹਾਂ
ਆ ਸੁੱਕਾ ਹੀ ਫੇਰੀ ਆਉਂਦੀ ਰੰਦਾ ਹੀ ਫੇਰੀ ਆਉਂਦੀ ਜਿਵੇਂ ਮੂੰਹ ਤੇ।
ਆ ਵੇਖ ਇਹਦੇ ਮੈਲ ਕਿੰਨੀ ਲਿੱਥੀ ਲੈ।
ਓਏ ਹੋ ਮੇਰੀ ਮੰਮੀ ਦਾ ਪਛਾਣ ਲੂਗੀ।
ਹਾਂ ਪਛਾਣ ਲੂਗੀ ਸ਼ਾਇਦ। ਜੇ ਤੂੰ ਬੋਲਿਆ ਫੇਰ ਪਛਾਣ ਲੂਗੀ ਨਹੀਂ ਤਾਂ ਉਂਝ ਨਹੀਂ ਪਛਾਣਦੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਹੀ ਥੋੜਾ ਜਿਹਾ ਮੈਂ ਤੇ ਮੋਟੇ ਨੇ ਨਿੱਕਾ ਜਿਹਾ ਕੁਝ ਸੋਚਿਆ ਵਾ।
ਕਰਾਓ ਕਰਾਓ ਖੁੰਬ ਠੱਪ ਚੰਗੀ ਤਰ੍ਹਾਂ ਕਰਾਓ ਥੋੜੀ ਕਿਉਂ ਕਰਾਉਣੀ ਆ ਕਰਾ ਕੇ ਆਓ।
ਨਹੀਂ ਖੁੰਬ ਆਪਣੀ ਵਧੀਆ ਅੱਛੇ ਵਾਲਾ।
ਹੁਣ ਹੀ ਖੁੰਬ ਠਾਪੀ ਆ। ਭਾਵੇਂ ਜਿਵੇਂ ਮਰਜ਼ੀ ਮੁੱਦੇ ਪੈ ਕੇ ਕਰਾ ਲਓ ਤੇ ਭਾਵੇਂ ਸਿੱਧੇ ਪੈਰ ਕੇ ਕਰਾ ਲਓ ਤੇ ਭਾਵੇਂ ਜੇ ਮਰਜ਼ੀ ਕਰਾ ਲਓ।
ਨਹੀਂ ਖੁੰਬ ਠੱਪ ਨਹੀਂ ਅਸੀਂ ਮਾੜਾ ਅੱਛੇ ਵਾਲੇ ਪ੍ਰੋਡਕਟ ਭੈਣ ਤੋਂ ਪੁੱਛਾਂਗੇ ਉਹ ਲਾਵਾਂਗੇ। ਤੇ ਥੋੜੇ ਜਿਹੇ ਥੋੜੇ ਨਹੀਂ ਨਹੀਂ ਆ- ਅਮਨ ਭੈਣ ਜਿੰਦਾਬਾਦ ਬਿਊਟੀਸ਼ੀਅਨ ਪੂਰੇ ਆਪਣੇ ਤੇ ਆਪਾਂ ਇੰਨਾ ਵੀ ਨਹੀਂ ਮਤਲਬ ਜ਼ਿਆਦਾ ਲਾਉਣੇਗੇ ਥੋੜਾ ਜਿਹਾ ਰੰਗ ਗੋਰਾ ਕਰਨਾ ਬਸ ਵੀ ਮੁੰਡੇ ਸੋਹਣੇ ਲੱਗਣ ਵਿਆਹ 'ਚ
ਪਹਿਲਾਂ ਪ੍ਰੋਡਕਟ ਖਰੀਦ ਕੇ ਲਿਆਓਗੇ ਤਾਂ ਫੇਰ ਹੀ ਲਾਓਗੇ ਨਾ। ਤੇ ਇਹਨੂੰ ਤੁਹਾਨੂੰ ਕੀ ਕੁੱਤਿਆਂ ਮੂਤਿਆਂ ਵਾ?
ਨਹੀਂ ਫਿਰ ਵੀ ਮਾੜਾ ਜਿਹਾ ਰੰਗ ਕਾਲਾ ਵਾ ਥੋੜਾ ਜਿਹਾ ਇੰਨਾ ਜ਼ਿਆਦਾ ਵੀ ਨਹੀਂਗਾ
ਆਹੋ ਜਿਹਨੇ ਕਿਸੇ ਨੇ ਪਸੰਦ ਕਰਨਾ ਉਹਨੇ ਕਾਲੇ ਰੰਗ ਨੂੰ ਹੀ ਕਰ ਲੈਣਾ। ਤੇ ਜਿਹਨੇ ਨਹੀਂ ਕਰਨਾ ਉਹਨੇ ਗੋਰੇ ਚੰਮਾਂ ਨੂੰ ਵੀ ਨਹੀਂ ਕਰਨਾ ਗਾ।
ਨਹੀਂ ਤੂੰ ਨਹੀਂ ਉਹ ਤਾਂ ਚਲੋ ਹੈਗੀ ਆ ਬੰਦੇ ਦਾ ਦਿਲ ਸਾਫ ਚਾਹੀਦਾ ਰੰਗਾਂ ਦੇ ਤੇ ਕੀ ਰੱਖਿਆ ਰੰਗ ਤਾਂ ਦੁਨੀਆ ਦੇ ਦੋ ਹੀ ਆ ਚਿੱਟਾ ਜਾਂ ਕਾਲਾ।
ਹਾਂ
ਕਿਉਂ ਗੋਲੂ? ਰੰਗ ਤਾਂ ਦੋ ਹੀ ਆ ਚਿੱਟਾ ਜਾਂ ਕਾਲਾ ਫਿਰ ਵੀ ਆਪਾਂ ਵਿੱਚ ਵਾਲੇ ਥੋੜੇ ਹੀ ਆ ਜਾਂਦੇ ਆ
ਤੇ ਜੇ ਗੋਰੇ ਹੋਣਗੇ ਉਹ ਦਿਲ ਦੇ ਹੀ ਕੋੜੇ ਹੋਣਗੇ ਤੇ ਫਿਰ ਕੀ ਕਰੋਗੇ?
ਹਾਂ ਇਹ ਤਾਂ ਗੱਲ ਹੈਗੀ ਆ। ਨਹੀਂ ਤਾਂ ਹੀ ਆਪਾਂ ਕਾਲਾ ਰੰਗ ਤਾਂ ਲਾਈਕ ਕਰਦੇ ਹੀ ਆ। ਥੋੜੇ ਮਾੜਾ ਮਾ ਹਾਂ ਉਹ ਥੋੜਾ ਬੜਾ ਟੱਚ ਬੁਝਾ ਕਰਨਾ ਮਸਾਲਾ ਜਿਹਾ ਉਹ ਉਹ ਬੀਬੀ ਗੁੱਸਾ ਨਹੀਂ ਕਰਨਾ ਦੋ ਖੀਰੇ ਤੇਰੇ ਵੀ ਅੱਖਾਂ ਤੇ ਰਖਾ ਦਿਆਂਗੇ
ਹਾਂ ਤੇ ਫਿਰ ਕਾਲੇ ਤੇ ਕਾਲੇ ਹੀ ਰਹੋ। ਨਹੀਂ ਟੱਚ ਤੇ ਕਰਨਾ ਚਾਹੀਦਾ ਨਾ ਬਸ ਗੋਰੇ ਕਾਲੇ ਤੇ ਕਾਲੇ ਹੀ ਰਹਿਣਾ ਚਾਹੀਦਾ। ਨਹੀਂ ਮੈਂ ਅੱਖਾਂ ਤੇ ਧਰਦੀ ਨਹੀਂ ਖੀਰੇ। ਮੈਂ ਸਾਰੀ ਉਮਰ ਨਹੀਂ ਧਰੇ ਹੁਣ ਕਿੱਥੋਂ ਧਰਨੇ?
ਲੈ ਅੱਜ ਦਾ ਹੀ ਤਾਂ- ਨਹੀਂ ਅੱਜ ਤਾਂ ਫਿਰ ਹੀ ਰਖਾ ਕੇ ਰਹਿਣੇ ਅੱਜ। ਚਲੋ ਧਵਾਓ ਮੂੰਹ।
ਚੱਲ ਚੱਲ
ਮੰਮੀ ਚੱਲ ਜਾ ਮੰਮੀ ਤੂੰ ਮੂੰਹ ਧੋ ਗਿਆ।
ਆਹੋ।
ਜਾ ਮੰਮੀ ਮੂੰਹ ਧੋਇਆ ਫਿਰ
ਮੈਂ ਤਾਂ ਨਾ ਧੋਣ ਜਾਣਾ ਨਾ ਮੈਂ ਲਾਉਣਾ ਤੇ ਨਾ ਮੈਨੂੰ ਕਿਉਂ।
ਭੈਣ ਜੀ ਕੋਈ ਲਾਉਣਾ ਲੂਣਾ
ਮੈਂ ਬੈਠੀ ਮੈਂ ਕੰਮ ਕਰਾਉਂਦੀ ਪਈ ਮੈਂ ਕਰ ਮੈਂ ਉਹ ਕੰਮ
ਇਹ ਤਾਂ ਗਲਤ ਗੱਲ ਆ ਨਾ ਨਾ ਮਾਸਕ ਦਾ ਅਸੀਂ ਵੀ ਤਾਂ ਲਾਉਣਾ ਹੀ ਆ ਲੈ ਫਿਰ
ਓ
ਵਾਲੇ ਲਾਏ ਮੈਂ ਉਹਨਾਂ ਕੋਲੋਂ ਕੰਮ ਕਰਾਉਂਦੀ ਪਈ
ਕਿਆ
ਤੇ ਕੋਈ ਨਹੀਂ ਕੰਮ
ਆ ਤੁਹਾਡਾ ਇਰਾਦਾ ਕੰਮ ਵਾਲੇ ਭੱਜ
ਇੱਥੇ ਹੀ ਲਾਉਣਾ।
ਕੰਮ
ਇੱਕ ਮਿੰਟ
ਜਾਣਗੇ
ਤਾਂ ਇੱਥੇ ਹੀ ਕਰਨਾ ਹੈ।
ਇੱਕ ਮਿੰਟ ਐ ਜਿਵੇਂ ਉਹਨਾਂ ਦੇ ਹੱਥ ਫੜ ਕੇ ਛਾਣੀਆਂ ਕਟਾਉਂਦੀ
ਉਧਰ ਜਾ ਕੇ
ਆਹੋ
ਪਈ ਆ
ਨਾ ਹੱਥ ਫੜ ਕੇ ਸਹੀ ਸਾਹਮਣੇ ਬੈਠੀ ਤੇ ਹੈ ਨਾ ਹੁਣ ਮੇਰੀ ਵੀ ਗੱਲ
ਤੇ ਇੱਥੇ ਵੀ ਸਾਹਮਣੇ ਹੀ ਬਹਿਣਾ ਹੈ।
ਆਵਾਂਗੇ
ਕੱਲ ਤਾਈਓ ਤੁਸੀਂ ਬੰਦੇ ਭਜਾਲੇ ਪੈਸੇ ਦੇ ਕੇ।
ਮਾਸਕ ਲਾ ਕੇ ਵੀ ਸਾਹਮਣੇ ਹੀ ਬਹਿਣਾ
ਨਹੀਂ ਉਹ ਮਾਸਕ ਇੱਥੇ
ਉਹ ਭੱਜ ਗਣ ਛੇੜੀ ਸੀਗੇ।
ਓਏ ਖੰਗ ਆ ਗਈ ਬੀਬੀ
ਚੱਲ ਕੋਈ ਨੀ
ਜੇ ਹੁਣ ਮੈਂ ਘਰੇ ਨਹੀਂ ਸੀ ਤੇ ਬੰਦੇ ਭੱਜ ਗਏ ਨਾ ਉਸੇ ਵੇਲੇ।
ਨੂੰ ਹਾਂ
ਚੱਲ ਹੁਣ ਨਹੀਂ ਭੱਜਦੇ ਹੁਣ ਇਹ ਨਹੀਂ ਭੱਜਦੇ।
ਨਹੀਂ ਇਹ ਨਹੀਂ ਬੰਦੇ ਭੱਜਣ ਵਾਲੇ ਜੋ ਗੱਗੂ ਲੈ ਗੱਗੂ ਦੇ ਲਾ
ਇਹ ਨਹੀਂ ਭੱਜਦੇ
ਗੁੱਗੂ ਤੂੰ ਕਹਿ ਗੁੱਗੂ ਮਾਸਕ ਲਿਆਂਦਾ ਮੰਮੀ ਦੇ ਲਾਉਣ ਨੂੰ ਕਹਿੰਦੀ ਮੈਂ ਨਹੀਂ ਲਵਾਉਣਾ
ਦਾਂਗੇ। ਗੱਗੂ ਲੈ ਲਾ ਦਾਂਗੇ ਨਾਲ। ਅਸੀਂ ਤਾਂ ਗੋਰੇ ਹੋਣ ਲੱਗੇ ਆ।
ਤੂੰ ਨਾ ਗੋਰਾ।
ਅਸੀਂ ਤਾਂ ਗੋਰੇ ਹੋਣ ਲੱਗੇ ਬਈ।
ਥੋੜਾ ਥੋੜਾ ਤੂੰ ਮੱਚੇਗਾ ਵੇਲੇ ਜੇ ਸ਼ਾਮ ਨੂੰ ਅਸੀਂ ਲਿਸ਼ਕਦੇ ਹੋਏ ਦੋਵੇਂ ਜਣੇ ਵੇਲਾ ਇਹ ਮੱਚੂਗਾ ਆਪਣੇ ਤੋਂ ਵੇਖੀ ਇਹਨੇ ਇਹਨੇ ਹਾਂ ਐ ਵੇਖੀ
ਨਿੱਕਾ ਨਿੱਕਾ। ਹਾਂ ਰਹਿਣ ਦੇ ਯਾਰ ਇਹਨੇ ਨਹੀਂ ਇਹਨੇ ਨਹੀਂ ਲਿਸ਼ਕਣਾ। ਝੂਮਰਾਂ ਜ਼ਿਆਦਾ ਹੀ ਚਮਕਣਾ ਸਾਨੂੰ ਵਿਆਹ ਦੇ।
ਚਮਕੋ ਚਮਕੋ ਤੁਸੀਂ ਜਾਓ
ਤੂੰ
ਹਾਂ ਵੇਖੇ ਹੀ ਚਲੀ ਤੂੰ।
ਚਮਕੋ।
ਵੇ ਹੋਰ ਤੂੰ ਜ਼ਿਆਦਾ ਚਮਕਣ ਲਈ ਲਿਆਓ ਪਹਿਲਾਂ ਤੁਹਾਡੇ ਸਕਰਬ ਕਰ ਦਿੰਨੇ ਆ, ਫੇਰ ਪੈਕ ਲਾ ਦਾਂਗੇ।
ਲਾਈਟਾਂ ਦੀ ਲੋੜ ਹੀ ਨਹੀਂ ਪੈਣੀ।
ਚੱਲ ਲੈ ਕਰਦੇ ਫਿਰ।
ਲੈ ਆਰ ਆਰ ਬਹੁਤ ਬਹੁਤ ਸੋਹਣੀ ਗੱਲ ਕੀਤੀ ਆ ਤਾਂ।
ਨੇਕੀ ਔਰ ਪੂਛ ਪੂਛ। ਲੈ ਇਹ ਤਾਂ ਬਹੁਤ ਸੋਹਣੀ ਗੱਲ ਮੈਂ ਨੇ ਤੂੰ ਕੂਚਾ ਲਿਆ ਭਲਾ ਗਾਚੀ ਨਾ ਰਗੜਦੇ ਐ ਨੂੰ ਐ ਨੂੰ ਤਾਂ ਕੋਈ ਪਰਵਾਹ ਹੀ ਨਹੀਂ
ਉਹ ਨਾਲ ਸਟੀਲ ਕੂਚ ਵੀ ਲੈ ਕੇ ਆ। ਉਹ ਵੇ ਉੱਤੇ ਖਲੋਤੀਆਂ ਵੀ ਆਉਂਦੀਆਂ ਨੀਆਂ
ਬਾ ਕੱਢ ਦੇ ਗੋਰੇ ਜੇ।
ਆਹ ਨੇ ਕੀ ਗੱਲ ਆ? ਡਾਈ ਨਾ ਮਾਰ ਦਿਓ ਇੱਥੋਂ। ਕੰਮ ਲਿਓ
ਆਇਓ ਥੱਲੇ। ਗੋਰੇ ਹੋਣ ਲੱਗੇ ਨੇ ਗੋਰੇ ਮੁੰਡੇ ਵੇਖਣੇ ਆ ਤੁਸੀਂ।
ਆਇਆ ਅੱਜ ਮਾਮਿਆਂ ਨਾਲ ਦੀ ਸ਼ਕਲ ਨਹੀਂ ਪਛਾਣੀ ਜਾਣੀ ਸ਼ਾਮ ਨੂੰ ਆਹੋ
ਹਾਂ। ਆਇਓ
ਏਕਮ ਤੇਰੇ ਲਈ ਨਾ ਸਿਰੇ
ਜਾ ਲਿਆ ਆਪਣੀ ਕੁਰਸੀ ਵੀ ਡਾਈਏ ਮੰਮੀ ਦੇ ਵੀ ਨਾਲ ਕਰਾਉਣਾ ਹੀ ਪੈਣਾ ਨਹੀਂ ਨਹੀਂ ਬਈ ਕਰਾਉਣਾ ਹੀ ਮੈਂ
ਚਲੋ ਕਰ ਲਈ ਬੁੱਕਲ ਨੂੰ
ਵਿਆਹ ਤੇ ਤੁਸੀਂ ਜਾਣਾ ਨਾ ਮੈਂ ਵਿਆਹ ਤੇ ਤਾਂ ਨਹੀਂ ਜਾਣਾ।
ਨਹੀਂ ਨਹੀਂ। ਮੰਮੀ ਜੀ ਤੁਸੀਂ ਸਾਡੇ ਨਾਲ ਬੜੀ ਬਣੋਗੇ ਅੱਜ।
ਤੇ ਵਿਆਹ ਵੇਖਣਾ ਤਾਂ ਹੈਗਾ
ਨਹੀਂ ਹੁੰਦੀ ਰਿਐਕਸ਼ਨ ਕੋਈ ਰਿਐਕਸ਼ਨ ਰਿਐਕਸ਼ਨ ਨਹੀਂ ਹੁੰਦਾ।
ਮੈਂ ਕਰਾਉਣਾ ਹੀ ਨਹੀਂ ਜੀ, ਮੈਂ ਕਰਾਉਣਾ ਹੀ ਨਹੀਂ
ਇਹ ਬੱਕਰੇ ਦਾ ਮੀਟ ਨਹੀਂ ਜੇ ਰਿਐਕਸ਼ਨ ਕਰਦਾ ਤੇ ਫਿਰ ਕੁਝ ਹੋਰ ਵੀ ਨਹੀਂ ਕਰਨਾ। ਠੀਕ ਆ ਨਾ?
ਮੈਂ ਕੱਲ ਵੀ ਵਿਆਹ ਤੋਂ ਜਾ ਆਈ ਆ।
ਆਹੋ।
ਮੈਂ ਇੰਨੇ ਵਿਆਹ ਅੱਗੇ ਵੀ ਵੇਖ ਆਈ ਅੱਜ ਮੈਂ ਭੋਗ ਤੋਂ ਵੀ ਜਾ ਆਈ ਆ ਮੈਂ ਨਾ ਕਰਾਉਣਾ ਨਾ ਮੈਨੂੰ ਕਹੋ।
ਇਹ ਐਡੀ ਇਹ ਮੋਗੇ ਵਾਲਿਆਂ ਦੀ ਇਹ ਦੁੱਧ ਮੱਖਣੀ ਨਾਲ ਪਲੀ ਧੀ ਆ ਉਹਨਾਂ ਦੇ ਭਲਵਾਨ ਆ ਉਹਨਾਂ ਦਾ ਭਲਵਾਨ ਹੈ ਭਲਵਾਨ ਹੈ ਭਲਵਾਨ ਨੂੰ ਤਾਂ ਨਾ ਰਿਐਕਸ਼ਨ ਆਉਣ ਲੱਗਾ।
ਇਹ ਕਰਾਉਣਾ ਹੀ ਪੈਣਾ
ਦੱਸ ਕਮਲੀਆ ਅੱਜ ਤੱਕ ਕਦੇ ਇੰਨਾ ਕੋਈ ਰਿਐਕਸ਼ਨ ਨਹੀਂ ਹੋਇਆ ਇਹਦੇ ਨਾਲ ਹੋਣ ਲੱਗਾ ਰਿਐਕਸ਼ਨ ਚਲੋ ਲਾਓ।
ਚਲੋ ਵੀ ਭੈਣ।
ਚਾ ਮੰਮੀ
ਕਰੋ ਸਟਾਰਟ ਨਹੀਂ ਕਰਨਾ ਹੀ ਪੈਣਾ ਮੰਮੀ।
ਚੱਲ ਚੱਲ ਤੂੰ ਉੱਧਰ।
ਮਾਮੇ ਨਾਟ ਐਗਰੀ ਹੋਣਾ ਪੈਣਾ ਮਾਤੇ ਮੰਮੀ ਸੌਂ ਲੱਗੇ ਸਰਾਈ ਬਹੁਤ ਵਲੋਗ ਚੱਲੇ ਨੇ
ਨਹੀਂ ਜੀ ਤੂੰ
ਕਾਕੇ ਦਾ ਰਿਜ਼ਲਟ ਮਿਲ ਰਿਹਾ ਦੇਖੋ।
ਆਏ ਓਏ।
ਚਿੱਟਾ ਚਿੱਟਾ ਲੱਗ ਰਿਹਾ ਨਾ।
ਹਾਂ ਕਾਕਾ ਸੱਚੀ ਗੱਲਾਂ ਹੀ ਉਹਦਾ ਨਿਕਲਿਆ ਗਲੋ ਹੀ ਉਹਦਾ
ਨਿਕਲ ਆਈਆਂ?
ਹਾਂ।
ਆਏ
ਬਣ ਗਈ ਗੱਲ।
ਹਾਂ ਬਸ ਬਣ ਗਈ ਗੱਲ ਗੱਲਾਂ ਹੀ ਦਿਖਣੀਆਂ
ਮੈਂ ਕਿੱਥੋਂ ਤੱਕ ਪਹੁੰਚਿਆ ਮੇਰਾ ਕੋਈ ਬਣਿਆ ਫਰਕ ਪਿਆ
ਇਹ ਨਾ ਮੇਰੀ
ਤੇਰਾ ਮਾੜੀ ਨੇ ਆਪਦੇ ਵਰਗਾ ਹੀ ਕਰ ਲਿਆ।
ਹੈ ਥੋੜਾ ਜਿਹਾ ਰਹਿੰਦਾ ਥੋੜਾ ਜਿਹਾ ਰਹਿੰਦਾ ਇੱਧਰ
ਹੈਂ?
ਮਾੜੀ ਨੇ
ਇੱਧਰ ਕਾਰੀਗਰ ਥੋੜਾ ਜਿਹਾ ਉਹ ਆ।
ਮੋਟਾ ਕਰੇ ਹੋਰ ਹੀ ਨਾ ਕਾਲਾ ਕਰ ਦਿਓ।
ਆ
ਮੋਟਾ ਹੋਰ ਹੀ ਨਾ ਕਾਲਾ ਕਰ ਦਿਓ ਕਿਤੇ।
ਆ ਆਇਆ ਗੱਲ
ਸੰਦੀਪ ਪਾਣੀ ਘੱਟ ਲਾਉਂਦੀ ਆ ਨਾ।
ਮੇਰੀ
ਆ ਸੁੱਕਾ ਹੀ ਫੇਰੀ ਆਉਂਦੀ ਰੰਦਾ ਹੀ ਫੇਰੀ ਆਉਂਦੀ ਜਿਵੇਂ ਮੂੰਹ ਤੇ।
ਆ ਵੇਖ ਇਹਦੇ ਮੈਲ ਕਿੰਨੀ ਲਿੱਤੀ ਲੈ।
ਓਏ ਹੋ ਮੇਰੀ ਮੰਮੀ ਦਾ ਪਛਾਣ ਲੂਗੀ।
ਹਾਂ ਪਛਾਣ ਲੂਗੀ ਸ਼ਾਇਦ। ਜੇ ਤੂੰ ਬੋਲਿਆ ਫੇਰ ਪਛਾਣ ਲੂਗੀ ਨਹੀਂ ਤਾਂ ਉਂਝ ਨਹੀਂ ਪਛਾਣਦੀ।
ਕੋਈ ਨੀ, ਅਸੀਂ ਨਿਸ਼ਾਨੀ ਰੱਖੀ ਹੋਈ ਤੁਹਾਡੇ ਮੁੰਡਾ ਦਿਖਾ ਦਾਂਗੇ।
ਉਹ ਬਿੱਲੀ ਭਜਾਇਆ
ਆ
ਆਏ ਬੈ
ਉਹਨੇ ਜੂਠਾ ਕਰ ਦੇਣਾ।
ਨਹੀਂ ਮਾਵਾਂ ਤਾਂ ਪਛਾਣ ਹੀ ਲੈਂਦੀ ਪੁੱਤ ਹੁਣ।
ਆ
ਹਾਂ ਵੇਖਾਂ
ਹੈਂ ਆਹ ਜਿਹੜੀ ਗੱਲ ਕੀਤੀ ਹੈ ਨਾ ਕਾਕੇ।
ਕੀਲ ਕੇ ਰੱਖਤਾ
ਹੂੰ
ਆ ਪਛਾਣ ਹੀ ਲੈਣਾ ਉਹਨਾਂ ਨੇ ਕਹਿਣਾ ਇਹੋ ਜਿਹਾ ਪੀਸ ਸਾਡਾ ਹੀ ਆ। ਹੋਰ ਕਿਸੇ ਦਾ ਨਹੀਂ ਹੈਗਾ। ਇਹੋ ਜਿਹੀ ਲਾਤ ਸਾਡੇ ਘਰੇ ਜੰਮੀ ਆ ਉਹਨਾਂ ਨੂੰ ਪਤਾ ਹੀ ਆ।
ਇਕਲੌਤਾ ਪੀਸ ਸਾਡੀ ਆ
ਹਾਂ ਪਤਾ ਗੰਦੀ ਦਾ ਸਾਡੀ ਹੋਈ ਆ ਇਹ
ਆ ਸਾਬੀ ਨੇ ਤਾਂ 10 ਕਿਲੋਮੀਟਰ ਦੂਰੋਂ ਸੁਲਾ ਲਾਉਂਦਾ ਉਹ ਮੇਰੇ ਵਾਲਾ ਹੀ ਕੋੜਾ
ਹਾਂ ਆਦਾ ਕਹਿਣਾ ਕਿ ਇੱਕ ਜੰਮਿਆ ਉਹ ਵੀ ਨਾ ਕੰਮ। ਨਹੀਂ ਵੀ ਮਿਹਨਤੀ ਪੁੱਤ ਆ ਹੁਣ ਤਾਂ।
ਕੰਮ ਕਰਦੇ ਮੁੰਡੇ
ਕਰਦਾ ਉਹਦਾ
ਕੀ ਮਤਲਬ ਪਹਿਲਾਂ ਮਿਹਨਤ ਹੀ ਨਹੀਂ ਸੀ।
ਨਹੀਂ ਨਹੀਂ ਮਿਹਨਤੀ ਕਾਕਾ ਤਾਂ ਸ਼ੁਰੂ ਤੋਂ ਵਾਈ ਵੀ ਵਧੀਆ ਕਰਦਾ
ਕਰਦਾ।
ਨਹੀਂ ਕੰਮ ਕੁਮ ਆਪਾਂ ਸਾਰੇ ਕਰ ਲਈਦੇ ਦੂਜੇ ਚੰਨੀ ਆ ਆਪਾਂ
ਹਾਂ ਦੂਜਾ ਤਾਂ ਨਹੀਂ ਹੈ ਛੱਡਿਆ ਕਰ ਨਹੀਂ ਚਲਾਉਣ ਤੋਂ।
ਕੋਈ ਨਹੀਂ ਛੱਡਿਆ ਸਾਰਾ ਕੁਝ ਹੀ ਕਰ ਲਈਦਾ ਮਲਟੀ ਟੈਲੈਂਟਡ ਆਪਾਂ।
ਬਾ ਗੋਰਾ ਹੋਣਾ।
ਮਾਸਕ ਲਾਉਣ ਲੱਗੇ ਆ। ਨਿਕਲ ਲੰਮਾ ਹੋ ਇੱਧਰ ਆ ਜਾ
ਮਾਸਕ ਲਾਉਣ ਲੱਗੇ ਆ। ਖੜ ਜਾ ਮੇਰੇ ਬਾਅਦ ਚ ਲਾਉਣਾ ਇੱਕ ਮਿੰਟ ਰੋਜ਼ ਜਾ। ਪਹਿਲਾਂ ਕਾਕੇ ਦੇ ਮਾਸਕ ਮੈਂ ਲੱਗਦਾ ਵੇਖ ਲਵਾਂ। ਕਾਕੇ ਹੋਣੀ ਓ ਮਾਈ ਗॉड
ਮਾਸਕ ਤਾਂ ਕਾਲਾ।
ਤਾਂ ਹੀ ਗੋਰਾ ਹੋਊਗਾ
ਕਾਕੇ ਕਾਲਾ ਰੰਗ ਕਿਵੇਂ ਕਾਲਾ ਪੱਟ ਦੂ ਰੰਗ?
ਉਹ ਲੋਹੇ ਨੂੰ ਹੀ ਲੋਹਾ ਕੱਢਦਾ ਹੁੰਦਾ।
ਤਾਂ ਹੀ ਫਿਰ ਗੋਰਾ ਹੋਊ ਇਹ
ਉਹੀ ਗੱਲ ਹੈ, ਕਾਲੇ ਰੰਗ ਨੂੰ ਹੀ ਕਾਲਾ ਰੰਗ ਮਾਰ ਦਿੰਦਾ ਹੁੰਦਾ ਇਸੇ ਕਰਕੇ ਗੂੜਾ ਕਾਲਾ ਲਾਤਾ ਫਿੱਕਾ ਕਾਲਾ ਉੱਤੋਂ ਚੱਕ ਲੈ।
ਹਾਂ ਹਾਂ ਹਾਂ
ਹਨਾ? ਜਿਹੜਾ ਮਿੱਟੀ ਰੰਗਾ ਜਾਂ ਕਸਮੈਲਾ ਜਿਹਾ ਰੰਗ ਪੱਟਿਆ ਜਾਵੇ ਇਹਦੇ ਅੱਖੀ ਉਹ
ਹਮ, ਚਲੋ
ਲਿਆਓ ਮੰਮੀ ਦੇ ਲਾਈਏ
ਵੀ ਲਾ ਇਹਦੇ ਅੱਖਾਂ ਦੇ ਖੜ ਜਾ ਉਹ ਵੀ ਲਾ ਇਹਦੇ ਅੱਖਾਂ ਦੇ।
ਆ ਲੈ
ਖੜ ਜਾ ਪਹਿਲਾਂ ਉਹ ਵੀ ਲਾ ਹਾਂ
ਖੀਰਾ ਲਾ ਦੇ ਬਸ
ਆ ਕੌਣ ਖਾ ਗਿਆ ਇੱਕ
ਲਾ ਦੇ ਲਾ ਦੇ ਲਾ ਦੇ।
ਇੱਕ ਕੌਣ ਖਾ ਗਿਆ?
ਪ੍ਰਭ ਪ੍ਰਭ ਖਾ ਗਈ ਭੋਲੇ ਜੇ ਦਾ ਲਾ ਕੇ ਖੀਰੇ ਖਾਈ ਜਾਂਦੀ ਮਟਲੇ।
ਪ੍ਰਭ
ਏ ਮਟਲੇ ਖੀਰੇ ਖਾਈ ਜਾਂਦੀ ਆ।
ਚੱਲ ਲੈ ਲੈ
ਲਓ ਵੀ ਇੱਧਰ ਵੇਖ ਸਕਦੇ ਆ ਮੁੰਡਾ ਕਹਿੰਦੇ ਰੈਡੀ ਆ ਕੰਮ ਓਕੇ ਆ
ਆ ਕਾਕਾ ਦੀ ਨਾ ਕੱਲੇ ਖੀਰੇ ਦੀ ਨੇ
ਹਾਂ। ਕਿਉਂ?
ਚਲੋ ਚੱਲ
ਬੋਲ ਨਹੀਂ ਸਕਦੇ ਨੇ ਨਾ।
ਚਲੋ ਹੁਣ ਉਧਰ ਵਾਲੇ ਚ ਕੱਢ
ਫੜ
ਨਹੀਂ ਬੋਲਣਾ ਨਹੀਂ
ਲੈ ਕਲਿੱਪ ਉਹ ਕੱਢ ਫੜ ਹੁਣ ਚ ਕਲਿੱਪ ਕੱਢ।
ਆਪਣਾ ਫੜ ਰੋਕ ਦੇ।
ਮੈਂ ਜਾਨੀ
ਚੱਲ
ਰੋਕ ਦੇ ਮੋੜ ਆਈਏ।
ਆ ਫੜ।
ਕਾਕੇ ਦੇ ਮਸਾਜ ਕਰੀਏ ਚਲੋ
ਚਲਾ ਮੈਂ ਤਾਂ ਨੀਂਦ ਹੀ ਆਉਣ ਲੱਗ ਪਈ ਸੀ।
ਚਲੋ ਵੀ ਕਰ
ਨੀਂਦ ਹੀ ਆਉਣੀ
ਨੀਂਦ
ਲੈ ਖੀਰੇ ਕਿੱਧਰ ਨੂੰ ਜਾਂਦੇ?
ਭਰਾਵਾ ਠੰਡਾ ਹੀ ਬਹੁਤ ਉਦੋਂ।
ਅੱਛਾ ਇਹ ਤਾਂ ਦੋ ਦੋ ਲਾਤੇ ਸੀ।
ਮੈਂ ਤਾਂ ਤੇ ਹੋਰ ਕੀ ਜ਼ਿਆਦਾ ਗੋਰਾ ਹੋਣਾ ਨਾ ਮੈਂ ਫਿਰ।
ਹੂੰ
ਨਹੀਂ ਪੈ ਗਿਆ ਭਾਈ ਫਰਕ ਤਾਂ ਪੈ ਗਿਆ ਫਰਕ ਤਾਂ ਪੈ ਗਿਆ।
ਗਲੋ ਤਾਂ ਆ ਗਿਆ ਕਾਕੇ
ਨਹੀਂ ਮਸਾਜ ਕਿੰਨੇ ਕਰਨੀ ਐਂਡ ਤੇ ਹੁਣ?
ਬਸ
ਅਮਨ ਦੀ
ਅਮਨ ਉਹ ਆਹੋ, ਅਮਨ ਹੀ ਵਧੀਆ ਕਰੂ ਕੋਚ ਸਾਹਿਬ ਫਿਰ
ਆਵੇ ਹੈ ਇੱਧਰ ਆਪਣੇ ਕੋਚ ਸਾਹਿਬ ਨੇ।
ਹਮ।
ਅੱਗੇ ਹੋਣਗੇ ਨਾ ਮੂਹਰੇ ਹੁਣ। ਕੋਚ ਸਾਹਿਬ ਨੂੰ ਹਿਸਾਬ ਜੋ ਹੈਗਾ।
ਜਿਹੜੇ ਇਸ ਚੀਜ਼ ਚ ਐਕਸਪਰਟ ਆ ਨਾ ਉਹ ਫਿਰ।
ਹਾਂ ਮੇਰੇ ਵੀ ਰਹਿ ਗਏ 5 ਮਿੰਟ ਹੀ ਬਸ ਮੈਂ ਵੀ ਚੱਕ ਲਾਂ
ਆ ਗੁਰਦੀਪ ਭੈਣ ਨੇ ਤਾਂ ਹੋਰ ਕਾਲਾ ਕਰ ਦੇਣੇ ਆਪਣਾ YouTube ਵਾਲਾ ਕੋਰਸ।
ਐ ਨਹੀਂ ਬੋਲਣਾ ਉਧਰ ਦੂਜਾ ਬੈਕ ਆਉਣ ਲੱਗੇ ਨੇ ਮਿੰਟ ਲਾਉਣਾ।
ਹਾਂ ਹਾਂ
ਗੋਹੇ ਵਾਲਾ ਪੈਕ ਨਾ ਆ ਜੇ ਇੱਧਰ ਮਹਾ ਸਾਫ਼ ਕੀਤਾ ਤੇਰਾ ਮੂੰਹ ਸਿਰ।
ਗੁਰਦੀਪ ਭੈਣ ਤਾਂ ਬਾਹਲਾ ਪੀਲਾ ਕਰਾਉਂਦੀ ਆ
ਗੋਏ ਨਾ ਵੀ ਉਦੋਂ ਬਾਹਲਾ ਸਾਫ਼ ਹੋ ਗਿਆ ਸੀ।
ਹੈ?
ਹਮ।
ਹਾਂ ਮੈਂ ਸਾਬਣ ਤਿੰਨ ਚਾਰ ਵਾਰੀ ਰਗੜਿਆ ਸੀ ਨਾ ਤਾਂ ਕਰਕੇ।
ਹੂੰ ਫਿਰ ਗੱਲ ਮੁੱਕਦੀ ਇਹ ਆ ਕਿ ਇਹ ਬੰਦਾ ਜਿਹੜਾ ਨਹਾਉਂਦਾ ਨਹੀਂਗਾ ਸਾਬਣ ਲਾ ਕੇ
ਤੇ ਰੋਜ਼ ਹੀ ਤਿੰਨ ਚਾਰ ਵਾਰੀ ਲਾ ਲਿਆ ਕਰ ਤਾਂ ਹੀ ਮੈਂ ਕਹਿੰਦੀ ਮੈਂ ਕਿਹਾ ਰੋਜ਼ ਹੀ ਤਿੰਨ ਚਾਰ ਵਾਰੀ ਲਾ ਲਿਆ ਕਰ
ਰੋਜ਼ ਨਹੀਂ ਨਾ ਲੱਗਦਾ।
ਰੰਗ ਨਹੀਂ ਕਾਲਾ ਰੰਗ ਇਹਨਾਂ ਨੇ ਆਪ ਹੀ ਕਾਲਾ ਕੀਤਾ ਨਹਾਉਂਦਾ ਨਹੀਂ ਰਗੜ ਕੇ।
ਜਿੰਨਾ ਚਿਰ ਮਾਵਾਂ ਦੇ ਹੱਥੀਂ ਲੱਗੇ
ਨਾ ਨੋ ਨਾ ਕਰੇ
ਵੇਖ ਤੁਸੀਂ ਬਿਫੋਰ ਆਫਟਰ ਚੈੱਕ ਕਰੋ
ਉਹਨਾਂ ਚਿਰ ਪੀਕੇ ਗਏ ਸੀ।
ਨਾ ਹੀ ਆ।
ਕਾਕੇ ਦਾ ਕਿੰਨਾ ਫਰਕ ਪੈ ਗਿਆ ਭਾਈ
ਹਾਂ।
ਫਰਕ ਰੇ ਪੈ ਗਿਆ
ਆ ਕੇ ਦੱਸੋ ਕੌਣ ਦੱਸੂਗਾ ਗੁੱਗੂ ਤੈਨੂੰ ਕਾਕੇ ਇੱਕ ਮਿੰਟ
ਗੁੱਗੂ ਨੇ ਤਾਂ ਕਿੱਥੇ ਦੱਸਣਾ ਵਾ ਗੁੱਗੂ ਨੇ ਤਾਂ ਆਪ ਜੈਲਸੀ ਨਾ
ਕੋਈ ਨਹੀਂ
ਇੱਕ ਮਿੰਟ ਕੀ ਕਹਿੰਦੇ
ਕਰ ਜੇ ਕਰੇ ਜ਼ਿਆਦਾ ਨਾ
ਫੋਟੋ ਜੋੜ ਦੇਣੀ ਨਾਲ ਫੋਟੋ ਜੋੜ ਦਿਆਂਗੇ ਵੇਖੀ ਲੋਕ
ਚਲੋ ਹੁਣ
ਹਾਂ ਬਸ ਕਰੋ ਭਾਬੀ।
ਦੱਸਣਗੇ।
ਨਿੱਕੇ।